ਟ੍ਰੇਡ ਟਾਕ ਕੈਂਸਲ ਹੋਣ ਤੋਂ ਬਾਅਦ ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਨੇ ਜਿਹੜੇ ਉਹ ਕੈਨੇਡੀਅਨ ਪ੍ਰਧਾਨ ਮੰਤਰੀ ਮਾਰਕ ਕਾਰਨੀ ਦੇ ਉੱਤੇ ਭੜਕੇ ਨੇ। ਅਮਰੀਕਾ ਦੇ ਵੱਲੋਂ ਸਖਤ ਲਹਿਜ਼ੇ ਦੇ ਵਿੱਚ ਹੁਣ ਵੱਡਾ ਫੈਸਲਾ ਲਿਆ ਗਿਆ ਹੈ। ਡੋਨਾਲਡ ਟਰੰਪ ਨੇ ਸਖਤ ਲਹਿਜ਼ੇ ਦੇ ਵਿੱਚ ਕਿਹਾ ਕਿ ਮੈਂ ਵੀ ਗੰਦਾ ਗੇਮ ਖੇਡ ਸਕਦਾ ਹਾਂ। ਟਰੰਪ ਨੇ ਕਿਹਾ ਕਿ ਉਹ ਕੈਨੇਡਾ ਦੇ ਪ੍ਰਧਾਨ ਮੰਤਰੀ ਨਾਲ ਟ੍ਰੇਡ ਟਾਕ ਨਹੀਂ ਕਰਨਗੇ। ਕੈਨੇਡਾ ਦੇ ਵਿਵਾਦਤ ਵਿਗਿਆਪਨ ਉੱਤੇ ਨਾਰਾਜ਼ਗੀ ਜਤਾਉਂਦੇ ਹੋਏ ਡੋਨਾਲਡ ਟਰੰਪ ਨੇ ਕਿਹਾ ਕਿ ਉਹਨਾਂ ਨੇ ਜੋ ਕੀਤਾ ਹੈ ਉਹ ਬੇਈਮਾਨੀ ਹੈ। ਮੈਨੂੰ ਦੱਸਿਆ ਗਿਆ ਕਿ ਵਿਗਿਆਪਨ ਨੂੰ ਹਟਾਉਣ ਵਾਲੇ ਨੇ, ਲੇਕਿਨ ਇਸ ਨੂੰ ਚਲਾਇਆ ਜਾ ਰਿਹਾ। ਇਹ ਬਹੁਤ ਗੰਦਾ ਖੇਡ ਹੈ। ਮੈਂ ਉਹਨਾਂ ਤੋਂ ਵੀ ਗੰਦਾ ਖੇਡ ਖੇਡ ਸਕਦਾ ਹਾਂ। ਟਰੰਪ ਨੇ ਇਹ ਬਿਆਨ ਐਤਵਾਰ ਦੀ ਕੀਤੀ ਘੋਸ਼ਣਾ ਤੋਂ ਬਾਅਦ ਦਿੱਤਾ, ਜਿੱਥੇ ਉਹਨਾਂ ਨੇ ਕੈਨੇਡਾ ਦੇ ਨਾਲ ਸਾਰੇ ਵਪਾਰਕ ਵਾਰਤਾਵਾਂ ਨੂੰ ਸਮਾਪਤ ਕਰਨ ਦਾ ਐਲਾਨ ਕੀਤਾ। ਟਰੰਪ ਅਨੁਸਾਰ ਇਹ ਕਦਮ ਫੇਕ ਵਿਗਿਆਪਨ ਦੇ ਜਵਾਬ ਦੇ ਵਿੱਚ ਚੁੱਕਿਆ ਗਿਆ ਹੈ, ਜਿਸ ਦੇ ਵਿੱਚ ਸਾਬਕਾ ਰਾਸ਼ਟਰਪਤੀ ਰੋਨਾਲਡ ਰੀਗਨ ਦੇ ਐਂਟੀ ਟੈਰਿਫ ਭਾਸ਼ਣ ਨੂੰ ਤੋੜ ਮਰੋੜ ਕੇ ਪੇਸ਼ ਕੀਤਾ ਗਿਆ। ਤਾਂ ਹੁਣ ਟਰੰਪ ਪ੍ਰਸ਼ਾਸਨ ਦੇ ਵੱਲੋਂ ਵੱਡਾ ਫੈਸਲਾ ਲਿਆ ਗਿਆ ਹੈ। ਰੀਗਨ ਦੇ ਇਸ਼ਤਿਹਾਰ ਉੱਤੇ ਦਸ ਪਰਸੈਂਟ ਵਾਧੂ ਟੈਰਿਫ ਲਗਾਉਣ ਦਾ ਐਲਾਨ ਕਰ ਦਿੱਤਾ ਹੈ ਕੈਨੇਡਾ ਦੇ ਉੱਤੇ। ਤਾਂ ਟਰੰਪ ਨੇ ਕਿਹਾ ਕਿ ਤੱਥਾਂ ਦੀ ਗੰਭੀਰ ਗਲਤ ਪੇਸ਼ਕਾਰੀ ਅਤੇ ਦੁਸ਼ਮਣੀ ਭਰੇ ਕੰਮ ਦੇ ਕਾਰਨ ਮੈਂ ਕੈਨੇਡਾ ਉੱਤੇ ਟੈਰਿਫ ਨੂੰ ਹੁਣ ਜੋ ਭੁਗਤਾਨ ਕਰ ਰਹੇ ਹਨ ਉਸ ਤੋਂ ਦਸ ਪਰਸੈਂਟ ਵਧਾ ਰਿਹਾ ਹਾਂ। ਤਾਂ ਵੱਡਾ ਫੈਸਲਾ ਅਮਰੀਕਾ ਦੇ ਵੱਲੋਂ ਲਿਆ ਗਿਆ ਏ। ਪਹਿਲਾਂ ਹੀ ਦੋਵੇਂ ਦੇਸ਼ਾਂ ਦੇ ਰਿਸ਼ਤੇ ਨੇ ਜਿਹੜੇ ਉਹ ਟ੍ਰੇਡ ਨੂੰ ਲੈ ਕੇ ਆਹਮੋ ਸਾਹਮਣੇ ਹੋ ਗਏ ਸੀ, ਫਿਰ ਥੋੜ੍ਹਾ ਸੁਖਾਵਾਂ ਮਾਹੌਲ ਹੋਇਆ, ਲੇਕਿਨ ਕੈਨੇਡਾ ਦੇ ਵੱਲੋਂ ਜਿਹੜੇ ਕਦਮ ਚੁੱਕੇ ਗਏ ਉਸ ਦੇ ਉੱਤੇ ਸਖਤ ਨਾਰਾਜ਼ਗੀ ਡੋਨਾਲਡ ਟਰੰਪ ਨੇ ਦਿਖਾਈ ਹੈ ਅਤੇ ਟਰੰਪ ਦੇ ਵੱਲੋਂ ਹੁਣ ਵੱਡਾ ਫੈਸਲਾ ਲੈ ਲਿਆ ਗਿਆ ਹੈ। ਤਾਂ ਇਸ ਦਾ ਦੋਵੇਂ ਦੇਸ਼ਾਂ ਦੇ ਟ੍ਰੇਡ ਤੇ ਕੀ ਅਸਰ ਹੋਣ ਵਾਲਾ ਏ, ਇਹ ਆਉਣ ਵਾਲੇ ਸਮੇਂ ਦੇ ਵਿੱਚ ਪਤਾ ਹੋ ਜਾਵੇਗਾ। ਲੇਕਿਨ ਅਮਰੀਕਾ ਅਤੇ ਕੈਨੇਡਾ ਦੇ ਰਿਸ਼ਤੇ ਨੇ ਜਿਹੜੇ ਉਹਨਾਂ ਦੇ ਵਿੱਚ ਖਟਾਸ ਲਗਾਤਾਰ ਬਰਕਰਾਰ ਹੈ। ਉਮੀਦ ਜਤਾਈ ਜਾ ਰਹੀ ਸੀ ਕਿ ਹੁਣ ਸਭ ਕੁਝ ਠੀਕ ਹੋਣ ਵੱਲ ਵੱਧ ਰਿਹਾ ਹੈ, ਲੇਕਿਨ ਫਿਰ ਇੱਕ ਵਿਗਿਆਪਨ ਚੱਲਦਾ ਹੈ ਜਿਸ ਦੇ ਉੱਤੇ ਸਖਤ ਨਾਰਾਜ਼ਗੀ ਆ ਜਿਹੜੀ ਉਹ ਅਮਰੀਕਾ ਦੇ ਰਾਸ਼ਟਰਪਤੀ ਜਤਾਉਂਦੇ ਨੇ ਅਤੇ ਉਸ ਤੋਂ ਬਾਅਦ ਉਹਨਾਂ ਦੇ ਵੱਲੋਂ ਸਖਤ ਫੈਸਲਾ ਲਿਆ ਜਾਂਦਾ ਹੈ। ਤਾਂ ਇਹ ਗੱਲ ਦੇਖਣ ਵਾਲੀ ਹੋਵੇਗੀ ਕਿ ਕੈਨੇਡਾ ਵੱਲੋਂ ਇਸ ਦੇ ਜਵਾਬ ਵਿੱਚ ਕੀ ਕਾਰਵਾਈ ਕੀਤੀ ਜਾਂਦੀ ਹੈ।